The Sahota Show is sponsored by Bharat Jeweler, Fiber Tech ਅਤੇ ਆਪਣਾ ਮੋਟਰਸ।
ਬਾਈ ਸਤੰਬਰ ਵੀਹ ਸੌ ਪੱਚੀ ਦਿਨ ਸੋਮਵਾਰ, ਨਾਨਕਸ਼ਾਹੀ ਸੰਮਤ ਪੰਜ ਸੌ ਸਤਵੰਜਾ, ਅੱਸੂ ਮਹੀਨੇ ਦੀ ਸੱਤ ਤਰੀਕ ਹੈ ਜੀ। ਸੈਮਿਆਮੂ, ਕੈਟਜ਼ੀ ਅਤੇ ਕੁਆਂਟਲਨ ਮੂਲ ਨਿਵਾਸੀ ਕਬੀਲਿਆਂ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ ਜੀ। ਪ੍ਰੋਗਰਾਮ ਨਾਲ ਜੁੜ ਚੁੱਕੇ ਸਾਰੇ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ, ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਹਮੇਸ਼ਾ ਹੀ ਤਰ੍ਹਾਂ ਸਾਡੀ ਤੁਹਾਡੀ ਸਾਂਝ ਪਾਉਂਦੇ ਆ ਭਾਰਤ ਜਿਊਲਰਜ਼, ਜਿਨ੍ਹਾਂ ਨੇ ਸਰੀ ਅਤੇ ਕੈਲਗਰੀ ਤੋਂ ਬਾਅਦ ਐਡਮਿੰਟਨ 'ਚ ਆਪਣੀ ਤੀਜੀ ਲੋਕੇਸ਼ਨ ਖੋਲ੍ਹ ਦਿੱਤੀ ਆ। ਇਸ ਦੇ ਨਾਲ ਹੀ ਫਾਈਬਰ ਟੈਕ ਡਿਸਟ੍ਰੀਬਿਊਟਰਸ ਸਾਡੇ ਪ੍ਰੋਗਰਾਮ ਦੇ ਸਪਾਂਸਰ ਆ। ਸਰੀ, ਕੁਕਿਟਲਮ, ਵੈਨਕੂਵਰ ਤਿੰਨ ਥਾਵਾਂ ਤੋਂ ਇਹ ਪਲੰਬਿੰਗ ਦਾ ਸਮਾਨ ਮੁਹੱਈਆ ਕਰਾਉਂਦੇ ਆ। ਅੱਜ ਦੇ ਪ੍ਰੋਗਰਾਮ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਜੀ ਗੁੰਮਰਾਹਕੁੰਨ ਪ੍ਰਚਾਰ ਦੀ। ਭਾਰਤ ਵੱਲੋਂ, ਭਾਰਤ ਦੇ ਗ੍ਰਹਿ ਵਿਭਾਗ ਵੱਲੋਂ ਕੁਝ ਬਿਆਨਬਾਜ਼ੀ ਕੀਤੀ ਗਈ ਹੈ Canada ਦੇ ਨਾਲ ਸੰਬੰਧਾਂ ਨੂੰ ਲੈ ਕੇ, ਜਿਸ ਨੂੰ ਕਿ Canada ਗਲੋਬਲ ਅਫੇਅਰਜ਼ ਨੇ ਗੁੰਮਰਾਹਕੁੰਨ ਦੱਸਿਆ। ਇਸ ਦੇ ਨਾਲ ਹੀ ਸਿੱਖਸ ਫਾਰ ਜਸਟਿਸ ਦੇ ਕਾਰਕੁਨ ਨੇ ਇੰਦਰਜੀਤ ਸਿੰਘ ਗੋਸਲ, ਉਹਨਾਂ ਨੂੰ ਹਿਰਾਸਤ 'ਚ ਲਿਆ ਗਿਆ। ਸਿੱਖਸ ਫਾਰ ਜਸਟਿਸ ਕਹਿੰਦੀ ਹੈ ਕਿ ਉਹਨਾਂ ਦੀ ਜਾਨ ਬਚਾਉਣ ਵਾਸਤੇ ਉਹਨਾਂ ਨੂੰ ਹਿਰਾਸਤ ਵਿੱਚ ਲਿਆ ਗਿਆ ਕਿਉਂਕਿ ਉਹਨਾਂ ਦੀ ਜਾਨ ਨੂੰ ਖਤਰਾ ਹੈ। ਇਸ ਦੇ ਨਾਲ ਪ੍ਰਧਾਨ ਮੰਤਰੀ ਕਾਰਨੀ ਅਮਰੀਕਾ ਗਏ ਹੋਏ ਆ, ਨਿਊਯਾਰਕ ਦੇ ਵਿੱਚ ਵੱਡੇ ਵੱਡੇ ਆਗੂਆਂ ਨੂੰ ਮਿਲ ਰਹੇ ਆ। ਉੱਥੇ ਜਾ ਕੇ ਕੀ ਗੱਲਬਾਤ ਕੀਤੀ ਆ ਉਹਦਾ ਜ਼ਿਕਰ ਕਰਾਂਗੇ। ਅਮਰੀਕਾ ਜਿਹੜਾ ਹੈ ਜੀ ਉਹਦੀ ਅਗਲੀ ਨੀਤੀ ਕੀ ਆ, ਇਹਨੂੰ ਸਮਝਣ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਆ। ਜਿਸ ਤਰੀਕੇ ਦੇ ਨਾਲ ਪੂਰੀ ਦੁਨੀਆ ਦੇ ਵਿੱਚ ਅਮਰੀਕਾ ਦੇ ਵੱਲੋਂ ਕੁਛ ਨਾ ਕੁਛ ਅਗਰੈਸਿਵ ਨੀਤੀ ਅਪਣਾਈ ਜਾ ਰਹੀ ਆ, ਉਹਦੇ ਪਿੱਛੇ ਬਦਲੇ ਹੋਏ ਹਾਲਾਤ ਅੱਗੇ ਕੀ ਹੋ ਸਕਦਾ, ਇਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਅਖੀਰ ਦੇ ਵਿੱਚ ਗੱਲਬਾਤ ਹੋਊਗੀ ਜਨਾਬ ਚਰਨਜੀਤ ਅਹੂਜਾ ਹੋਣਾ ਦੀ, ਇੱਕ ਵੱਡੇ ਸੰਗੀਤਕਾਰ ਜਿਨ੍ਹਾਂ ਨੇ ਬਹੁਤ ਹੀ ਕਲਾਕਾਰਾਂ ਨੂੰ ਵੱਡੇ ਕਲਾਕਾਰ ਬਣਾਇਆ, ਉਹ ਸਾਡੇ ਵਿਚਕਾਰ ਨਹੀਂ ਰਹੇ। ਪੂਰਾ ਪ੍ਰੋਗਰਾਮ ਲੈ ਕੇ ਹੁਣੇ ਤੁਹਾਡੀ ਸੇਵਾ 'ਚ ਵਾਪਸ ਆਉਂਦੇ ਹਾਂ ਜੀ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ, ਪਤਾ ਨੋਟ ਕਰੋ, ਇਕਿਆਸੀ ਵੀਹ ਇੱਕ ਸੌ ਅਠਾਈ ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ ਛੇ ਜ਼ੀਰੋ ਚਾਰ ਪੰਜ ਨੌਂ ਤਿੰਨ ਗਿਆਰਾਂ ਗਿਆਰਾਂ, ਛੇ ਜ਼ੀਰੋ ਚਾਰ ਪੰਜ ਨੌਂ ਤਿੰਨ ਇੱਕ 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 ਇੱਕ।
ਸਰੀ ਅਤੇ ਕੈਲਗਰੀ ਦੀ ਕਾਮਯਾਬੀ ਤੋਂ ਬਾਅਦ ਹੁਣ ਅਸੀਂ ਆਪਣੀ ਤੀਜੀ ਲੋਕੇਸ਼ਨ ਐਡਮਿੰਟਨ ਦੇ ਵਿੱਚ ਵੀ ਖੋਲ੍ਹ ਲਈ ਹੈ।
The Sahota show 'ਚ ਇੱਕ ਵਾਰ ਫਿਰ ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ Canada ਤੋਂ। Canada ਦੇ ਕੌਮੀ ਸੁਰੱਖਿਆ ਸਲਾਹਕਾਰ, ਜਿਹੜੇ ਕਿ ਇੰਟੈਲੀਜੈਂਸ ਐਡਵਾਈਜ਼ਰ ਵੀ ਨੇ, ਨੈਥਲੀ ਡਰੋਇਨ ਅਠਾਰਾਂ ਸਤੰਬਰ ਵੀਹ ਸੌ ਪੱਚੀ ਯਾਨੀ ਕਿ ਪਿਛਲੇ ਹਫ਼ਤੇ ਭਾਰਤ ਦਾ ਦੌਰਾ ਕਰਕੇ ਆਏ ਆ, ਜਿੱਥੇ ਕਿ ਉਹਨਾਂ ਨੇ ਆਪਣੇ ਹਮਰੁਤਬਾ ਅਜੀਤ ਡੋਵਲ, ਜਿਹੜੇ ਕਿ ਭਾਰਤ ਦੇ ਕੌਮੀ ਸੁਰੱਖਿਆ ਸਲਾਹਕਾਰ ਆ, ਉਹਨਾਂ ਦੇ ਨਾਲ ਮੁਲਾਕਾਤ ਕੀਤੀ ਆ। ਪਰ ਇਸ ਮੁਲਾਕਾਤ ਤੋਂ ਬਾਅਦ ਜਿਹੜਾ ਭਾਰਤੀ ਮੀਡੀਆ ਆ, ਉੱਥੋਂ ਦਾ ਗ੍ਰਹਿ ਵਿਭਾਗ ਆ, ਜਿਹੜੇ ਉਹਨਾਂ ਨੇ ਬਿਆਨ ਜਾਰੀ ਕੀਤੇ ਆ, ਉਹਨਾਂ ਦੇ ਉੱਤੇ Canada ਨੂੰ ਸਖਤ ਇਤਰਾਜ਼ ਆ। ਗਲੋਬਲ ਅਫੇਅਰਸ Canada ਨੇ ਕਿਹਾ ਕਿ ਇਹ ਬਿਆਨ ਗੁੰਮਰਾਹਕੁੰਨ ਦਿੱਤੇ ਜਾ ਰਹੇ ਆ। ਭਾਰਤ ਦੇ ਵਿਦੇਸ਼ ਮਹਿਕਮੇ M E A, Ministry of External Affairs ਨੇ ਇੱਕ ਬਿਆਨ ਜਾਰੀ ਕੀਤਾ ਸੀ, ਜਿਹਦੇ ਆਧਾਰ ਦੇ ਉੱਤੇ ਭਾਰਤ ਦੇ ਅੱਡ ਅੱਡ ਮੀਡੀਆ ਨੇ ਖਬਰਾਂ ਲਾਈਆਂ ਕਿ ਇਸ ਮੀਟਿੰਗ ਦੇ ਵਿੱਚ ਵਪਾਰ ਵਧਾਉਣ ਦੀ ਗੱਲ ਹੋਈ ਆ, ਕਾਊਂਟਰ ਟੈਰੋਰਿਜ਼ਮ ਦੀ ਗੱਲ ਹੋਈ ਆ ਤੇ ਆਮ ਸੁਰੱਖਿਆ ਸਹਿਯੋਗ ਅੱਗੇ ਵਧਾਉਣ ਦੀ ਗੱਲ ਹੋਈ ਆ। ਮੁੱਖ ਤੌਰ ਦੇ ਉੱਤੇ ਇਹ ਰਿਹਾ, ਜਦੋਂ ਕਿ Canada ਨੇ, ਗਲੋਬਲ ਅਫੇਅਰਸ Canada ਨੇ ਇਸ ਗੱਲ ਨੂੰ ਰੱਦ ਕੀਤਾ। ਉਹ ਕਹਿੰਦੇ ਵੀ ਇਹ ਚਰਚਾਵਾਂ ਦਾ ਮੁੱਖ ਮਕਸਦ ਅਤੇ ਮੁੱਖ ਜਿਹੜਾ ਟੀਚਾ ਆ, ਉਹ ਭਾਰਤ ਦੀ ਟਰਾਂਸਨੈਸ਼ਨਲ ਰਿਪਰੈਸ਼ਨ ਮੁਹਿੰਮ ਰਹੀ ਆ, ਜਿਹਦੇ ਅਧੀਨ ਕੈਨੇਡੀਅਨ ਸਿੱਖਾਂ ਦੀ ਜ਼ਿੰਦਗੀ ਨੂੰ ਖਤਰੇ 'ਚ ਪਾਇਆ ਹੋਇਆ ਤੇ Canada ਦੀ ਸੋਵਰਨਟੀ ਯਾਨੀ ਕਿ ਖੁਦ ਮੁਖਤਿਆਰੀ ਨੂੰ ਵੀ ਖਤਰਾ ਹੈ। ਸੋ ਜਿੱਥੇ ਭਾਰਤ ਇਹ ਕਹਿ ਰਿਹਾ ਕਿ ਇਹ ਮੁਲਾਕਾਤ ਜਿਹੜੀ ਹੈ ਜੀ ਉਹ ਵਪਾਰ ਵਧਾਉਣ ਦੇ ਵਾਸਤੇ ਹੋਈ ਆ, ਹੁਣ Canada ਵਾਲੇ ਕਹਿ ਰਹੇ ਆ ਵੀ ਨਹੀਂ, ਇਹ ਟਰਾਂਸਨੈਸ਼ਨਲ ਰਿਪਰੈਸ਼ਨ ਦੇ ਉੱਤੇ ਹੋਈ ਆ। ਸੋ ਜ਼ਾਹਰ ਹੈ ਜੇ ਵਪਾਰ ਬਾਰੇ ਗੱਲਬਾਤ ਹੁੰਦੀ ਤਾਂ ਵਪਾਰ ਮੰਤਰੀਆਂ ਦੇ ਵਿਚਾਲੇ ਗੱਲਬਾਤ ਹੋਣੀ ਸੀ, ਨਾ ਕਿ ਸੁਰੱਖਿਆ ਸਲਾਹਕਾਰਾਂ ਦੇ ਵਿਚਾਲੇ। ਸੁਰੱਖਿਆ ਸਲਾਹਕਾਰਾਂ ਦੇ ਵਿਚਾਲੇ ਗੱਲਬਾਤ ਜਿਹੜੀ ਆ ਸੁਰੱਖਿਆ ਦੇ ਨਾਤੇ, ਇੰਟੈਲੀਜੈਂਸ ਦੇ ਨਾਤੇ ਤਾਂ ਹੋ ਸਕਦੀ ਹੈ, ਵਪਾਰਾਂ ਦੇ ਨਾਤੇ ਨਹੀਂ। ਸੋ ਇਸੇ ਕਰਕੇ Canada ਨੇ ਇਹ ਬਿਆਨ ਜਿਹੜਾ ਆ ਜਾਰੀ ਕੀਤਾ ਆ। ਸੋ ਭਾਰਤ ਵੱਲੋਂ ਕੀਤੇ ਗਏ ਦਾਅਵੇ ਕਿ ਦੋ ਪੱਖੀ ਵਪਾਰ ਗੱਲਬਾਤ ਮੁੜ ਸ਼ੁਰੂ ਹੋ ਗਈ ਆ, ਇਹਦੇ ਉੱਤੇ ਵੀ Canada ਨੇ ਇਤਰਾਜ਼ ਕੀਤਾ। ਉਹ ਕਹਿੰਦੇ ਵੀ ਜਿੰਨਾ ਚਿਰ ਹੱਲੇ ਟਰਾਂਸਨੈਸ਼ਨਲ ਰਿਪਰੈਸ਼ਨ ਦੇ ਬਾਰੇ ਗੱਲਬਾਤ ਚੱਲ ਰਹੀ ਆ, ਭਾਰਤ ਉੱਥੇ ਸਹਿਯੋਗ ਨਹੀਂ ਕਰਦਾ, ਹੱਲੇ ਵਪਾਰ ਵਧਾਉਣ ਬਾਰੇ ਕੋਈ ਵੀ ਗੱਲਬਾਤ ਨਹੀਂ ਕੀਤੀ ਜਾ ਸਕਦੀ। ਇਹ ਗੱਲ ਪੱਕੀ ਹੈ ਕਿ ਅਸੀਂ ਭਾਰਤ ਦੇ ਨਾਲ ਵਪਾਰ ਕਰਨਾ ਚਾਹੁੰਦੇ ਹਾਂ, ਪਰ ਇਹ ਜਿਹੜੀ ਗੱਲਬਾਤ ਆ ਸਿਰਫ ਤੇ ਸਿਰਫ ਸੁਰੱਖਿਆ ਮੁੱਦਿਆਂ ਦੇ ਉੱਤੇ ਕੇਂਦਰਿਤ ਰਹੀ ਹੈ, ਜਿਹਦੇ ਵਿੱਚ ਟਰਾਂਸਨੈਸ਼ਨਲ ਰਿਪਰੈਸ਼ਨ ਯਾਨੀ ਕਿ ਵਿਦੇਸ਼ੀ ਦਖਲਅੰਦਾਜ਼ੀ ਅਤੇ ਜਿਹੜੇ ਬਾਹਰੋਂ ਹਮਲੇ ਹੁੰਦੇ ਆ, ਉਹ ਮੁੱਖ ਮੁੱਦਾ ਰਿਹਾ ਆ। ਗਲੋਬਲ ਅਫੇਅਰਸ Canada ਨੇ ਸਪਸ਼ਟ ਕੀਤਾ ਕਿ ਕੋਈ ਵਪਾਰ ਵਾਰਤਾ ਨਹੀਂ ਸੀਗੀ ਜਿਹਦੇ ਵਿੱਚ ਕਿ ਵਪਾਰ ਦੀ ਗੱਲ ਕੀਤੀ ਜਾਂਦੀ। ਕੁੱਲ ਮਿਲਾ ਕੇ ਸਾਰੀ ਗੱਲ ਸਿਕਿਉਰਿਟੀ ਅਤੇ ਟਰਾਂਸਨੈਸ਼ਨਲ ਰਿਪਰੈਸ਼ਨ ਦੇ ਉੱਤੇ ਰਹੀ ਆ। ਪਿਛਲੇ ਮਹੀਨੇ Canada ਭਰ ਵਿੱਚ ਫਿਰ ਡਰ ਦੀ ਇੱਕ ਲਹਿਰ ਚੱਲੀ ਆ। ਕਈ ਸਿੱਖ ਕਾਰਕੁਨਾਂ ਨੂੰ ਡਿਊਟੀ ਟੂ ਵਾਰਨ ਜਿਹੜੇ ਦਿੱਤੇ ਗਏ ਆ, ਮਤਲਬ ਕਿ ਉਹਨਾਂ ਦੀ ਜਾਨ ਨੂੰ ਖਤਰਾ ਹੋ ਸਕਦਾ। ਸੋ ਇਹਨਾਂ ਵਿੱਚੋਂ ਜਿਹੜੇ ਬਹੁਤੇ ਨੇ ਉਹ ਖਾਲਿਸਤਾਨ ਮੁਹਿੰਮ ਦੇ ਨਾਲ ਜੁੜੇ ਹੋਏ ਆ। ਖਾਸ ਕਰਕੇ ਜਿਹੜੀ ਖਾਲਿਸਤਾਨ ਰੈਫਰੈਂਡਮ ਦੀ ਲਹਿਰ ਚੱਲੀ ਆ, ਸਿੱਖਸ ਫਾਰ ਜਸਟਿਸ ਵੱਲੋਂ ਚਲਾਈ ਆ, ਉਹਦੇ ਨਾਲ ਜੁੜੇ ਹੋਏ ਆ। ਤੁਹਾਨੂੰ ਯਾਦ ਕਰਾ ਦਈਏ ਕਿ ਤੇਈ ਨਵੰਬਰ ਨੂੰ ਔਟਵਾ ਦੇ ਵਿੱਚ ਖਾਲਿਸਤਾਨ ਰੈਫਰੈਂਡਮ ਕਰਵਾਇਆ ਜਾ ਰਿਹਾ, ਜਿਹਦੇ ਕਰਕੇ ਇੱਕ ਵਾਰ ਫਿਰ ਇਹ ਜਿਹੜਾ ਡਰ ਦਾ ਸਿਲਸਿਲਾ ਆ, ਦਹਿਸ਼ਤ ਦਾ ਸਿਲਸਿਲਾ ਭਾਰਤ ਵੱਲੋਂ ਚਲਾਇਆ ਜਾ ਰਿਹਾ।
ਜਿਹੜੇ ਡਬਲਿਊ ਐਸ ਓ ਦੇ ਪ੍ਰਧਾਨ ਨੇ ਦਾਨਿਸ਼ ਸਿੰਘ, ਉਹਨਾਂ ਨੇ ਇਸ ਬਾਰੇ ਗੱਲਬਾਤ ਕਰਦਿਆਂ ਕਿਹਾ ਕਿ ਭਾਰਤ ਇੱਕ ਵਾਰੀ ਫਿਰ ਬੜੀ ਬੇਸ਼ਰਮੀ ਦੇ ਨਾਲ ਅੰਤਰਰਾਸ਼ਟਰੀ ਭਾਈਚਾਰੇ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰ ਰਿਹਾ। ਇਹ ਕੋਈ ਵਪਾਰ ਵਾਰਤਾ ਨਹੀਂ ਸੀ, ਇਹ ਸਿਕਿਉਰਿਟੀ ਐਡਵਾਈਜ਼ਰਸ ਦੀ ਆਪਸ ਵਿੱਚ ਮੀਟਿੰਗ ਸੀ, ਉਹਦੇ 'ਚ ਵਪਾਰ ਵੈਸੇ ਹੀ ਜਿਹੜਾ ਆ ਨਹੀਂ ਵਿਚਾਰਿਆ ਜਾ ਸਕਦਾ। ਸੋ Canada ਦੀ ਜਿਹੜੀ ਸਿਕਿਉਰਿਟੀ ਐਡਵਾਈਜ਼ਰ ਹੈ ਨੈਬਲੀ ਡਰਾਇਤਨ ਅਤੇ ਭਾਰਤ ਦੇ ਐਨ ਐਸ ਏ ਅਜੀਤ ਡੋਵਲ, ਇਹ ਕੋਈ ਵਪਾਰ ਦੀ ਗੱਲ ਨਹੀਂ ਸਨ ਕਰ ਰਹੇ। ਅਸਲ ਜਿਹੜੀ ਗੱਲ ਸੀਗੀ ਉਹ Canada ਦੇ ਵਿੱਚ ਬੈਠੇ ਸਿੱਖਾਂ ਦੀ ਜਾਨ ਮਾਲ ਨੂੰ ਖਤਰੇ ਬਾਰੇ ਸੀ। ਸੋ ਉਹਨਾਂ ਨੇ ਮੰਗ ਕੀਤੀ ਹੈ ਕਿ ਭਾਰਤ ਸਰਕਾਰ ਜਿਹੜੇ ਕਿ ਸਿੱਧੇ ਤਰੀਕੇ ਦੇ ਨਾਲ ਬਿਸ਼ਨੋਈ ਗੈਂਗ ਰਾਹੀਂ Canada ਦੇ ਵਿੱਚ ਧਮਕੀਆਂ, ਕਤਲ ਅਤੇ ਗੋਲੀਬਾਰੀ ਦੀਆਂ ਘਟਨਾਵਾਂ ਨੂੰ ਅੰਜਾਮ ਦੇ ਰਿਹਾ ਆ, Canada ਨੂੰ ਤੁਰੰਤ ਸਖਤ ਕਦਮ ਚੱਕਦੇ ਹੋਇਆਂ ਇਹਦੇ ਤੇ ਪਾਬੰਦੀ ਲਾਉਣੀ ਚਾਹੀਦੀ ਹੈ। ਤੇ ਇਹਨਾਂ ਦੇ ਮਗਰ ਜਿਹੜੇ ਅਧਿਕਾਰੀ ਨੇ, ਉਹਨਾਂ ਨੇ ਭਾਰਤੀ ਕੌਂਸਲਖਾਨੇ ਦਾ ਜ਼ਿਕਰ ਕੀਤਾ ਤੇ ਇਹ ਕਿਹਾ ਕਿ ਕੁਝ ਭਾਰਤੀ ਜਿਹੜੇ ਸ਼ੱਕੀ ਇੰਟੈਲੀਜੈਂਸ ਆਫੀਸਰਸ ਨੇ ਉਹਨਾਂ ਦੀ ਜਾਂਚ ਹੋਣੀ ਚਾਹੀਦੀ ਹੈ, ਜਿਹੜੇ ਕਿ ਇਹਨਾਂ ਨੂੰ ਨਿਰਦੇਸ਼ ਦੇ ਰਹੇ ਆ, ਇਹ ਸਾਰਾ ਕੁਝ ਕਰਵਾ ਰਹੇ ਆ। ਸੋ ਉਹ ਕਹਿੰਦੇ ਇਸ ਗੱਲ ਦੀ ਪੂਰੀ ਤਰ੍ਹਾਂ ਪੁਣ ਛਾਣ ਹੋਣੀ ਚਾਹੀਦੀ ਆ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰਾਂਗੇ ਇੰਦਰਜੀਤ ਸਿੰਘ ਗੋਸਲ ਹੁਣਾਂ ਦੀ। ਇੰਦਰਜੀਤ ਸਿੰਘ ਗੋਸਲ ਖਾਲਿਸਤਾਨ ਲਹਿਰ ਦੇ ਨਾਲ ਜੁੜਿਆ ਇੱਕ ਵੱਡਾ ਨਾਂ ਆ। ਭਾਈ ਹਰਦੀਪ ਸਿੰਘ ਨਿੱਝਰ ਦੀ ਸ਼ਹਾਦਤ ਤੋਂ ਬਾਅਦ ਇੰਦਰਜੀਤ ਸਿੰਘ ਗੋਸਲ ਨੂੰ ਸਿੱਖਸ ਫਾਰ ਜਸਟਿਸ ਨੇ Canada ਦੇ ਵਿੱਚ ਖਾਲਿਸਤਾਨ ਰੈਫਰੈਂਡਮ ਲਹਿਰ ਦਾ ਮੋਹਰੀ ਜਿਹੜਾ ਚੁਣਿਆ ਹੋਇਆ, ਉਹ ਸਾਰੀ ਦੇਖ ਰੇਖ ਕਰਦੇ ਆ। ਸੋ ਤੇਈ ਨਵੰਬਰ ਨੂੰ ਜਿਹੜਾ Canada ਦੀ ਰਾਜਧਾਨੀ ਓਟਵਾ ਦੇ ਵਿੱਚ ਰੈਫਰੈਂਡਮ ਹੋਣ ਜਾ ਰਿਹਾ, ਉਹਦੇ ਵਾਸਤੇ ਵੀ ਉਹ ਕਾਫੀ ਯਤਨਸ਼ੀਲ ਹੈ। ਸੋ ਉਹਨਾਂ ਨੂੰ ਪਹਿਲਾਂ ਵੀ ਕਈ ਵਾਰੀ ਡਿਊਟੀ ਟੂ ਵਾਰਨ ਮਿਲ ਚੁੱਕੀ ਆ ਕਿ ਉਹਨਾਂ ਦੀ ਜਾਨ ਨੂੰ ਖਤਰਾ ਆ। ਉਹਨਾਂ ਦੇ ਬਰੈਂਪਟਨ ਵਾਲੇ ਘਰ ਤੇ ਗੋਲੀਆਂ ਵੀ ਚੱਲ ਚੁੱਕੀਆਂ ਆ। ਤੇ ਪਿਛਲੇ ਹਫ਼ਤੇ ਖਬਰਾਂ ਇਹ ਵੀ ਸੀ ਕਿ ਜਿਹੜੀ Canada ਦੀ ਆਰ ਸੀ ਐਮ ਪੀ ਆ, ਇੱਥੋਂ ਦੀਆਂ ਇੰਟੈਲੀਜੈਂਸ ਏਜੰਸੀਆਂ ਨੇ, ਉਹਨਾਂ ਨੇ ਉਹਨਾਂ ਨੂੰ ਇੰਨਾ ਖਤਰਾ ਦੱਸਿਆ ਸੀਗਾ ਕਿ ਉਹਨਾਂ ਨੂੰ ਵਿਟਨੈਸ ਪ੍ਰੋਟੈਕਸ਼ਨ ਦੇ ਵਿੱਚ ਚਲੇ ਜਾਣ ਵਾਸਤੇ ਸਲਾਹ ਦਿੱਤੀ ਸੀ। ਸੋ ਵਿਟਨੈਸ ਪ੍ਰੋਟੈਕਸ਼ਨ ਦਾ ਮਤਲਬ ਇਹ ਹੁੰਦਾ ਕਿ ਜਿਹੜਾ ਕੋਈ ਗਵਾਹ ਹੁੰਦਾ ਬਹੁਤ ਮਹੱਤਵਪੂਰਨ, ਉਹਨੂੰ ਬਚਾਉਣ ਦੇ ਵਾਸਤੇ ਉਹਦਾ ਘਰ-ਬਾਰ ਬਦਲ ਦਿੱਤਾ ਜਾਂਦਾ, ਕਈ ਹਾਲਾਤ ਵਿੱਚ ਉਹਦਾ ਨਾਂ ਤੱਕ ਬਦਲ ਦਿੱਤਾ ਜਾਂਦਾ, ਉਹਨੂੰ ਗੁਪਤ ਥਾਂ ਦੇ ਉੱਤੇ ਰੱਖਿਆ ਜਾਂਦਾ। ਪਰ ਇੰਦਰਜੀਤ ਸਿੰਘ ਗੋਸਲ ਨੇ ਇਹ ਸਭ ਕਰਨ ਤੋਂ ਨਾਂਹ ਕਰ ਦਿੱਤੀ ਸੀ। ਉਹ ਕਹਿੰਦੇ ਵੀ ਸਾਡੀ ਲੜਾਈ ਵੱਡੀ ਹੈ ਤੇ ਇਹ ਲੜਾਈ ਜਿਹੜੀ ਆ ਸਾਹਮਣੇ ਹੋ ਕੇ ਲੜੀ ਜਾ ਸਕਦੀ ਹੈ, ਉਹ ਮੌਤ ਤੋਂ ਨਹੀਂ ਡਰਦੇ ਤੇ ਇਸ ਕਰਕੇ ਉਹ ਵਿਟਨੈਸ ਪ੍ਰੋਟੈਕਸ਼ਨ ਦੇ ਵਿੱਚ ਨਹੀਂ ਜਾਣਗੇ। ਹੁਣ ਜਿਹੜੀਆਂ ਖਬਰਾਂ ਆਈਆਂ ਉਹ ਇਹ ਕਿ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਜਿਹੜੀਆਂ ਭਾਰਤ ਵਿੱਚੋਂ ਖਬਰਾਂ ਆ ਰਹੀਆਂ, ਉਹਨਾਂ ਨੇ ਬੜਾ ਮਸਾਲਾ ਲਾ ਕੇ ਦੱਸਿਆ ਕਿ ਇੰਦਰਜੀਤ ਸਿੰਘ ਗੋਸਲ ਨੂੰ ਗ੍ਰਿਫਤਾਰ ਕਰ ਲਿਆ ਗਿਆ, ਉਹਨਾਂ ਦੇ ਕੋਲੋਂ ਕੋਲੋਂ ਅੰਦਾਜ਼ੇ ਲਾ ਲਾ ਕੇ ਕੁਝ ਗਲਤ ਚਾਰਜਸ ਲਾਏ ਗਏ ਆ। ਪਰ ਬਾਅਦ ਦੇ ਵਿੱਚ ਸਿੱਖਸ ਫਾਰ ਜਸਟਿਸ ਨੇ ਇੱਕ ਪ੍ਰੈਸ ਰਿਲੀਜ਼ ਜਾਰੀ ਕੀਤੀ ਹੈ, ਜਿਹਦੇ ਵਿੱਚ ਉਹਨਾਂ ਨੇ ਇਹ ਕਿਹਾ ਕਿ ਇੰਦਰਜੀਤ ਸਿੰਘ ਗੋਸਲ ਦੀ ਗ੍ਰਿਫਤਾਰੀ ਉਹਨਾਂ ਦੀ ਜਾਨ ਬਚਾਉਣ ਵਾਸਤੇ ਕੀਤੀ ਗਈ ਹੈ। ਉਹ ਕਹਿੰਦੇ ਵੀ ਉਹਨਾਂ ਨੂੰ ਕਿਸੇ ਦੋਸ਼ ਤਹਿਤ ਨਹੀਂ ਫੜਿਆ ਗਿਆ, ਕਿਉਂਕਿ ਉਹ ਵਿਟਨੈਸ ਪ੍ਰੋਟੈਕਸ਼ਨ ਦੇ ਵਿੱਚ ਜਾਣ ਤੋਂ ਮਨਾ ਕਰ ਰਹੇ ਸੀਗੇ ਤੇ ਇਸ ਤੋਂ ਇਲਾਵਾ ਉਹਨਾਂ ਦੀ ਜਾਨ ਨੂੰ ਖਤਰਾ ਬਰਕਰਾਰ ਸੀਗਾ। ਪਿਛਲੇ ਮਹੀਨੇ ਵਿੱਚ Canada 'ਚ ਕਈ ਸਿੱਖ ਆਗੂਆਂ ਨੂੰ ਡਿਊਟੀ ਟੂ ਵਾਰਨ ਜਿਹੜੇ ਦਿੱਤੇ ਗਏ ਆ, ਇਸ ਕਰਕੇ ਪੁਲਿਸ ਨੇ ਉਹਨਾਂ ਦੀ ਜਾਨ ਬਚਾਉਣ ਖਾਤਰ ਉਹਨਾਂ ਨੂੰ ਹਿਰਾਸਤ ਵਿੱਚ ਲਿਆ ਆ ਤੇ ਜਿਹੜੀਆਂ ਭਾਰਤ ਵਿੱਚੋਂ ਖਬਰਾਂ ਆ ਰਹੀਆਂ ਉਹਨਾਂ ਦੇ ਵਿੱਚ ਕੋਈ ਦਮ ਨਹੀਂ ਆ। ਸੋ ਇਹ ਦਾਅਵਾ ਸਿੱਖਸ ਫਾਰ ਜਸਟਿਸ ਵੱਲੋਂ ਇੱਕ ਪ੍ਰੈਸ ਰਿਲੀਜ਼ ਜਾਰੀ ਕਰਕੇ ਕੀਤਾ ਗਿਆ ਜੀ।
ਇਸ ਦੇ ਨਾਲ ਹੀ ਗੱਲਬਾਤ ਕਰੀਏ ਪ੍ਰਧਾਨ ਮੰਤਰੀ ਮਾਰਕ ਕਾਰਨੇ ਹੁਣਾਂ ਦੀ, ਜਿਹੜੇ ਕਿ ਇਸ ਵੇਲੇ ਨਿਊਯਾਰਕ ਦੇ ਵਿੱਚ ਗਏ ਹੋਏ ਆ, ਜਿੱਥੇ ਕਿ ਯੂ ਐਨ ਦੀਆਂ ਮੀਟਿੰਗਸ ਦੇ ਵਿੱਚ ਉਹਨਾਂ ਨੇ ਹਿੱਸਾ ਲੈਣਾ। ਦੁਨੀਆ ਭਰ ਤੋਂ ਵੱਡੇ ਵੱਡੇ ਆਗੂ ਉੱਥੇ ਪਹੁੰਚੇ ਹੋਏ ਆ। ਸੋ Council on Foreign Relations think tank ਇੱਕ ਬਹੁਤ ਵੱਡਾ, ਉਹਨੂੰ ਸੰਬੋਧਨ ਕਰਦਿਆਂ ਮਾਰਕ ਕਾਰਨੇ ਨੇ ਦੁਨੀਆ ਨੂੰ ਸੱਦਾ ਦਿੱਤਾ ਕਿ Canada ਦੇ ਵਿੱਚ ਉਹ ਸਭ ਕੁਝ ਮੌਜੂਦ ਆ ਜੋ ਤੁਹਾਨੂੰ ਚਾਹੀਦਾ। ਉਹ ਕਹਿੰਦੇ ਵਪਾਰ ਜਿਹੜਾ ਸਾਡੇ ਨਾਲ ਵਧਾਓ, ਸਾਡੇ ਕੋਲ ਬਹੁਤ ਟੈਲੈਂਟ ਹੈਗਾ Canada ਦੇ ਵਿੱਚ, ਸਾਡੇ ਕੋਲ ਮੈਨ ਪਾਵਰ ਆ, ਸਾਡੇ ਕੋਲ ਅੱਡ ਅੱਡ ਤਰ੍ਹਾਂ ਦੇ ਰਿਸੋਰਸਸ ਆ, ਸਾਡੇ ਕੋਲ ਲੱਕੜ ਆ, ਪਾਣੀ ਆ, ਜਿਹੜੇ ਆ ਕੁਦਰਤੀ ਧਾਤਾਂ ਹੈਗੀਆਂ ਸਾਡੇ ਕੋਲ, ਰਸਾਇਣਿਕ ਪਦਾਰਥ ਸਾਡੇ ਕੋਲ ਨੇ, ਜੋ ਵੀ ਦੁਨੀਆ ਨੂੰ ਚਾਹੀਦਾ ਉਹ Canada ਦੇ ਕੋਲ ਹੈਗਾ। ਸੋ ਇਸ ਕਰਕੇ ਅਸੀਂ ਦੁਨੀਆ ਵੱਲ ਜਿਹੜਾ ਵਪਾਰ ਵਾਸਤੇ ਹੱਥ ਵਧਾਉਂਦੇ ਹਾਂ। ਸੋ ਪ੍ਰਧਾਨ ਮੰਤਰੀ ਮਾਰਕ ਕਾਰਨੇ ਨੇ ਕਿਹਾ ਕਿ Canada ਦਾ ਇਤਿਹਾਸ ਦੱਸਦਾ ਕਿ ਅਸੀਂ ਬਹੁਤ ਭਰੋਸੇਯੋਗ ਵਪਾਰਕ ਪਾਰਟਨਰ ਰਹੇ ਹਾਂ ਅਤੇ ਜਿਹੜਾ ਵੀ ਸਾਡੇ ਨਾਲ ਸਮਝੌਤਾ ਕਰਦਾ ਜਾਂ ਸੰਧੀ ਕਰਦਾ ਸੀ ਉਹਨੂੰ ਕਦੀ ਨਿਰਾਸ਼ ਨਹੀਂ ਕੀਤਾ। ਸੋ ਇਸ ਦੇ ਨਾਲ ਹੀ ਜਿਹੜੇ ਕਾਰਨੇ ਨੇ ਅੱਜ ਫਲਸਤੀਨ ਨੂੰ ਇੱਕ ਸਟੇਟਹੁੱਡ ਵਜੋਂ, ਮਤਲਬ ਕਿ ਆਜ਼ਾਦ ਰਾਜ ਵਜੋਂ ਮਾਨਤਾ ਦੇਣੀ ਹੈ। ਇੰਗਲੈਂਡ, ਆਸਟ੍ਰੇਲੀਆ, ਪੁਰਤਗਾਲ, ਫਰਾਂਸ ਵੱਲੋਂ ਇਹ ਮਾਨਤਾ ਦਿੱਤੀ ਜਾ ਰਹੀ ਹੈ। ਇੱਕ ਪਾਸੇ ਇਜ਼ਰਾਈਲ ਵੱਲੋਂ ਹਮਲਾ ਕਰਕੇ ਜਿਹੜਾ ਪਿਛਲੇ ਦੋ ਸਾਲਾਂ ਦੇ ਵਿੱਚ ਗਾਜ਼ਾ ਖੰਡਰ ਬਣਾ ਦਿੱਤਾ ਗਿਆ ਅਤੇ ਉੱਥੇ ਪੈਂਹਠ ਹਜ਼ਾਰ ਦੇ ਕਰੀਬ ਲੋਕ ਮਾਰੇ ਜਾ ਚੁੱਕੇ ਆ। ਉੱਥੇ ਬੱਚੇ ਜਿਹੜੇ ਆ ਉਹ ਬਹੁਤ ਅਨਾਥ ਹੋ ਗਏ ਆ, ਬਿਮਾਰੀ ਦੇ ਵਿੱਚ ਬਹੁਤ ਲੋਕ ਜੀ ਰਹੇ ਆ ਕਿਉਂਕਿ ਮੁੱਢਲੀਆਂ ਸਹੂਲਤਾਂ ਦੀ ਘਾਟ ਹੈਗੀ ਆ। ਇੱਥੋਂ ਤੱਕ ਖਾਣਾ ਦਾਣਾ ਵੀ ਜਾਣ ਨਹੀਂ ਦਿੱਤਾ ਜਾ ਰਿਹਾ, ਡਾਕਟਰੀ ਸਹਾਇਤਾ ਨਹੀਂ ਜਾਣ ਦਿੱਤੀ ਜਾ ਰਹੀ, ਹਸਪਤਾਲ ਵਗੈਰਾ ਤਬਾਹ ਕੀਤੇ ਜਾ ਚੁੱਕੇ ਆ, ਸਕੂਲ ਤਾਂ ਪਹਿਲਾਂ ਹੀ ਢਾਹ ਦਿੱਤੇ ਸੀਗੇ। ਸੋ ਦੁਨੀਆ ਜਿਹੜੀ ਆ ਇਸ ਦੇ ਉਲਟ ਖੜ੍ਹੀ ਹੋਈ ਆ ਅਤੇ ਫਲਸਤੀਨ ਨੂੰ ਇੱਕ ਸਟੇਟਹੁੱਡ ਦਾ ਦਰਜਾ ਦਿੱਤਾ, ਮਤਲਬ ਕਿ ਉਹ ਦੁਨੀਆ ਦੇ ਮੁਲਕ ਜਿਹੜੇ ਨੇ ਜਿਨ੍ਹਾਂ ਦੀ ਗਿਣਤੀ ਹੁਣ ਤਕਰੀਬਨ ਇੱਕ ਸੌ ਪੰਜਾਹ ਬਣ ਜਾਂਦੀ ਹੈ, ਜਿਨ੍ਹਾਂ ਦੇ ਵਿੱਚ ਮੁੱਖ ਯੂਰਪੀਅਨ ਮੁਲਕ ਵੀ ਹੁਣ ਸ਼ਾਮਲ ਹੋ ਗਏ ਆ, ਇਜ਼ਰਾਈਲ ਅਤੇ ਫਲਸਤੀਨ ਨੂੰ ਅੱਡ ਅੱਡ ਮੁਲਕ ਜਿਹੜੇ ਆ ਮੰਨਦੇ ਆ। ਜਦੋਂ ਕਿ ਇਜ਼ਰਾਈਲ ਦੀ ਜ਼ਿਆਦਾ ਕਿ ਫਲਸਤੀਨ ਹੈ ਹੀ ਨਹੀਂ ਹੈਗਾ, ਇਹ ਇਜ਼ਰਾਈਲ ਹੀ ਜਿਹੜਾ ਰਹਿਣਾ ਆ, ਅਸੀਂ ਫਲਸਤੀਨ ਦੀ ਹੋਂਦ ਹਸਤੀ ਖਤਮ ਕਰਨੀ ਆ। ਸੋ ਗਾਜ਼ਾ ਜਿਹੜਾ ਬਿਲਕੁਲ ਤਬਾਹ ਕੀਤਾ ਜਾ ਚੁੱਕਿਆ, ਵੈਸਟ ਬੈਂਕ ਇਲਾਕਾ ਹਜੇ ਫਲਸਤੀਨ ਦੇ ਕੋਲ ਹੈ ਅਤੇ ਪਰ ਗਾਜ਼ਾ ਦੀ ਜ਼ਮੀਨ ਉਹ ਛੱਡਣ ਵਾਸਤੇ ਤਿਆਰ ਨਹੀਂ ਆ। ਹੁਣ ਜਦੋਂ ਯੂਕੇ, ਆਸਟ੍ਰੇਲੀਆ, ਪੁਰਤਗਾਲ, ਫਰਾਂਸ ਨੇ ਅਫੀਸ਼ੀਅਲੀ ਤੌਰ ਦੇ ਉੱਤੇ ਫਾਰਮਲੀ ਫਲਸਤੀਨ ਨੂੰ ਰਾਜ ਦਾ ਦਰਜਾ ਦੇ ਦਿੱਤਾ ਆ ਤੇ ਇਹ ਮਾਮਲਾ ਕਾਫੀ ਗਰਮਾ ਚੁੱਕਾ ਆ, ਜਿੱਥੇ ਮੁਸਲਮਾਨ ਮੁਲਕ, ਮੁਸਲਮਾਨ ਲੋਕ ਇਸ ਗੱਲ ਦਾ ਸਵਾਗਤ ਕਰ ਰਹੇ ਆ, ਇਹਨੂੰ ਦੇਰ ਬਾਅਦ ਚੁੱਕਿਆ ਹੋਇਆ ਦਰੁਸਤ ਕਦਮ ਗਰਦਾਨ ਰਹੇ ਆ। ਦੂਜੇ ਪਾਸੇ ਇਜ਼ਰਾਈਲ ਦੇ ਆਗੂ ਅਤੇ ਯਹੂਦੀ ਲੋਕ ਇਹਦਾ ਵਿਰੋਧ ਕਰ ਰਹੇ ਆ। ਉਹ ਕਹਿੰਦੇ ਵੀ ਇਸ ਕਦਮ ਦੇ ਨਾਲ ਜਿਹੜੀ ਹਮਾਸ ਆ ਉਹਨੂੰ ਜਿਹੜੇ ਉਹਦੇ ਹੌਸਲੇ ਬੁਲੰਦ ਹੋਣਗੇ, ਇਹ ਬਿਲਕੁਲ ਇੱਕ ਗਲਤ ਕਾਰਵਾਈ ਆ। ਸੋ ਇਸ ਸਾਰੇ ਕਾਸੇ ਨੂੰ ਲੈ ਕੇ ਹੁਣ ਇੱਕ ਵਾਰੀ ਫਿਰ ਕਾਫੀ ਮਾਮਲਾ ਗਰਮਾਇਆ ਹੋਇਆ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਅਮਰੀਕਾ ਦੀ। ਅਮਰੀਕਾ ਦੇ ਵਿੱਚ ਜੋ ਹੋ ਰਿਹਾ, ਜੋ ਅਮਰੀਕਾ ਵੱਲੋਂ ਕੀਤਾ ਜਾ ਰਿਹਾ, ਉਹਨੇ ਸਾਰੀ ਦੁਨੀਆ ਨੂੰ ਹੈਰਾਨ ਪਰੇਸ਼ਾਨ ਕੀਤਾ ਹੋਇਆ ਕਿ ਟਰੰਪ ਰਾਤੋਂ ਰਾਤ ਵੱਡੇ ਫੈਸਲੇ ਕਰ ਜਾਂਦੇ ਆ ਜਿਹਦੇ ਨਾਲ ਪੂਰੀ ਦੁਨੀਆ ਪ੍ਰਭਾਵਿਤ ਹੁੰਦੀ ਆ। ਆਖਰ ਅਮਰੀਕਾ ਕਰਨਾ ਕੀ ਚਾਹੁੰਦਾ, ਸਿੱਧ ਕੀ ਕਰਨਾ ਚਾਹੁੰਦਾ, ਇਹ ਗੱਲ ਨੂੰ ਲੈ ਕੇ ਵੱਡੇ ਵੱਡੇ ਵਿਦਵਾਨ ਬੁੱਧੀਜੀਵੀ ਜਿਹੜੇ ਆ ਉਹ ਸੋਚਣ ਲੱਗੇ ਆ। ਪਹਿਲਾਂ ਤਾਂ ਐਚ ਵਨ ਬੀ ਵੀਜ਼ੇ ਬਾਰੇ ਸਪਸ਼ਟ ਕਰ ਦਈਏ।
ਵੀਕਐਂਡ ਤੋਂ ਪਹਿਲਾਂ ਜਿਹੜਾ ਐਲਾਨ ਕੀਤਾ ਗਿਆ ਸੀਗਾ ਕਿ ਐਚ ਵਨ ਬੀ ਵੀਜ਼ਾ ਜਿਹੜਾ ਜੀ ਉਹ ਉਹਦੇ ਉੱਤੇ ਇੱਕ ਲੱਖ ਡਾਲਰ ਫੀਸ ਲਾ ਦਿੱਤੀ ਗਈ ਆ, ਉਹਦੇ ਬਾਰੇ ਹੁਣ ਅਮਰੀਕਨ ਪ੍ਰਸ਼ਾਸਨ ਨੇ ਸਪਸ਼ਟ ਕਰ ਦਿੱਤਾ ਕਿ ਐਚ ਵਨ ਬੀ ਵੀਜ਼ੇ ਦੇ ਉੱਤੇ ਫੀਸ ਨਵੇਂ ਐਪਲੀਕੈਂਟਸ ਤੇ, ਜਿਹੜੇ ਨਵੀਂ ਅਰਜ਼ੀ ਦੇਣ ਵਾਲੇ ਆ, ਉਹਨਾਂ ਤੇ ਲੱਗੂਗੀ। ਜਿਹੜੇ ਪਹਿਲਾਂ ਆਏ ਹੋਏ ਆ, ਉਹਨਾਂ ਨੂੰ ਹਾਲ ਦੀ ਘੜੀ ਕੋਈ ਵੀ ਫੀਸ ਨਹੀਂ ਦੇਣੀ ਪੈਣੀ। ਪਰ ਨਵੀਆਂ ਅਰਜ਼ੀਆਂ ਵੀ ਬਹੁਤ ਹੋ ਜਾਂਦੀਆਂ ਜੀ। ਸਾਲ ਵੀਹ ਸੌ ਪੱਚੀ ਜਿਹੜਾ ਕਿ ਚੱਲ ਰਿਹਾ, ਇਹਦੇ ਵਾਸਤੇ ਐਚ ਵਨ ਬੀ ਵੀਜ਼ੇ ਲਈ ਇੱਕ ਲੱਖ ਚਾਲੀ ਹਜ਼ਾਰ ਦੇ ਕਰੀਬ ਅਰਜ਼ੀਆਂ ਆਈਆਂ ਸੀਗੀਆਂ, ਜਿਨ੍ਹਾਂ ਵਿੱਚੋਂ ਬਹੱਤਰ ਫੀਸਦੀ ਦੇ ਕਰੀਬ ਭਾਰਤ ਤੋਂ ਸੀ। ਮਤਲਬ ਕਿ ਇੱਕ ਲੱਖ ਚਾਲੀ ਚੋਂ ਲੱਖ ਦੇ ਕਰੀਬ ਲੋਕ ਭਾਰਤ ਤੋਂ ਇੱਥੇ ਆਉਣਾ ਚਾਹੁੰਦੇ ਸੀ ਜਾਂ ਆ ਗਏ ਆ। ਹੁਣ ਇਹੀ ਕਾਰਨ ਹੈ ਕਿ ਇਹ ਬਹੁਤ ਇੱਕ ਵੱਡੀ ਗਿਣਤੀ ਆ, ਇੱਕ ਵੱਡੇ ਪੜ੍ਹੇ ਲਿਖੇ ਲੋਕ ਆ। ਸੋ ਜਦੋਂ ਆਮ ਲੋਕ ਡਿਪੋਰਟ ਹੁੰਦੇ ਆ, ਭਾਰਤ ਵੀ ਉਹ ਕੇਅਰ ਨਹੀਂ ਕਰਦਾ, ਪਰ ਜਦੋਂ ਇਹਨਾਂ ਦੀਆਂ ਡਿਪੋਰਟੇਸ਼ਨ ਦੀ ਗੱਲ ਹੋਈ, ਇਹਨਾਂ ਤੇ ਸਖਤੀ ਦੀ ਗੱਲ ਹੋਈ, ਤਾਂ ਫਿਰ ਭਾਰਤ ਨੇ ਇਹਨੂੰ ਵੀ ਹਿਊਮਨਟੇਰੀਅਨ ਕ੍ਰਾਈਸਿਸ, ਯਾਨੀ ਕਿ ਇੱਕ ਮਨੁੱਖੀ ਬਿਪਤਾ ਗਰਦਾਨਿਆ ਵੀ ਇਹਦੇ ਨਾਲ ਹੋਰ ਬਹੁਤ ਅਸਰ ਪੈਣੇ ਆ। ਬਾਕੀ ਇਹ ਗੱਲ ਪੱਕੀ ਹੈ ਕਿ ਇਸ ਵਰਤਾਰੇ ਦੇ ਅਮਰੀਕਨ ਕੰਪਨੀਆਂ ਦੇ ਵਿੱਚ ਪ੍ਰਭਾਵ ਬੜੇ ਬਰੀਕ ਪੈਣੇ ਆ। ਜਿਹੜੇ ਉਹਨਾਂ ਨੂੰ ਨਿਰਦੇਸ਼ ਟਰੰਪ ਪ੍ਰਸ਼ਾਸਨ ਵੱਲੋਂ ਆਏ ਆ, ਉਹ ਵੀ ਬੜੇ ਸਖਤੀ ਵਾਲੇ ਆ। ਇਹ ਗੱਲ ਇੱਥੇ ਮੁੱਕੀ ਨਹੀਂ ਹੈਗੀ। ਇਸ ਕਰਕੇ ਕੰਪਨੀਆਂ ਤੇ ਇਹਨਾਂ 'ਚ ਕੰਮ ਕਰਨ ਵਾਲੇ ਲੋਕ ਵੱਡੀ ਪੱਧਰ ਤੇ ਦੁਬਿਧਾ ਵਿੱਚ ਆ ਕਿ ਉਹਨਾਂ ਦਾ ਭਵਿੱਖ ਹੁਣ ਕੀ ਬਣੂਗਾ। ਦੂਜੇ ਪਾਸੇ ਜਿਹੜੀ ਆਪਾਂ ਗੱਲ ਕੀਤੀ ਹੈ ਕਿ ਦੁਨੀਆ ਸੋਚ ਰਹੀ ਆ ਵੀ ਇਹ ਕੀਤਾ ਕੀ ਜਾ ਰਿਹਾ ਟਰੰਪ ਵੱਲੋਂ, ਅਮਰੀਕਾ ਵੱਲੋਂ ਕੀਤਾ ਕੀ ਜਾ ਰਿਹਾ ਆ। ਸੋ ਇਹਦੇ ਬਾਰੇ ਅੱਡ ਅੱਡ ਵਿਦਵਾਨ, ਅੱਡ ਅੱਡ ਬੁੱਧੀਜੀਵੀ ਜਿਹੜੇ ਆ ਆਪੋ ਆਪਣੇ ਵਿਚਾਰ ਦੇ ਰਹੇ ਆ, ਜਿਨ੍ਹਾਂ ਵਿਚਾਰਾਂ ਨੂੰ ਅਸੀਂ ਇਕੱਠੇ ਕਰਕੇ ਤੁਹਾਡੇ ਲਈ ਪੇਸ਼ ਕਰਨਾ ਚਾਹੁੰਦੇ ਆ। ਸੋ ਜਿਹੜੇ ਕਿਤੇ ਹਮਲੇ ਹੋ ਰਹੇ ਆ, ਕਿਤੇ ਸਮਝੌਤੇ ਹੋ ਰਹੇ ਆ, ਸੁਰੱਖਿਆ ਡੀਲਾਂ ਹੋ ਰਹੀਆਂ ਆ, ਇਹਦੇ ਵਿੱਚ ਸਾਰੇ ਪਿੱਛੇ ਜੀਓਪੋਲੀਟੀਕਲ ਸ਼ਿਫਟ ਦੇਖੀ ਜਾ ਰਹੀ ਆ। ਸਦੀ ਬਾਅਦ, ਡੇਢ ਸਦੀ ਬਾਅਦ ਦੁਨੀਆ ਦੇ ਵਿੱਚ ਵੱਡੀਆਂ ਸ਼ਿਫਟਸ ਆਉਂਦੀਆਂ ਆ। ਉੱਨੀ ਸੌ ਸੰਤਾਲੀ ਵਰਲਡ ਵਾਰ ਦੇ ਲਾਗੇ ਵੱਡੀਆਂ ਸ਼ਿਫਟਸ ਜਿਹੜੀਆਂ ਆਈਆਂ ਸੀਗੀਆਂ, ਦੁਨੀਆ ਦਾ ਵਰਲਡ ਆਰਡਰ ਜਿਹੜਾ ਚੇਂਜ ਹੋਇਆ ਸੀ। ਇਸ ਵੇਲੇ ਇੱਕ ਆਪਾਂ ਵੱਡੀ ਜੀਓਪੋਲੀਟੀਕਲ ਸ਼ਿਫਟ ਦੇ ਵਿੱਚ ਹੀ ਗੁਜ਼ਰ ਰਹੇ ਹਾਂ, ਮਤਲਬ ਕਿ ਦੁਨੀਆ ਚੱਲਣ ਦਾ ਢੰਗ ਤਬਦੀਲ ਹੋ ਰਿਹਾ ਆ। ਉੱਨੀ ਸੌ ਸੰਤਾਲੀ ਦੇ ਲਾਗੇ ਛਾਗੇ ਤੋਂ ਜਿਹੜਾ ਵਰਲਡ ਆਰਡਰ ਬਣਿਆ ਸੀ, ਉਹ ਲਿਬਰਲ ਵਰਲਡ ਆਰਡਰ ਉਹਨੂੰ ਕਿਹਾ ਜਾਂਦਾ। ਉਹਦੇ ਵਿੱਚ ਸਰਹੱਦਾਂ ਮਿਟ ਰਹੀਆਂ ਸਨ, ਉਹਦੇ ਵਿੱਚ ਮੁਲਕ ਇੱਕ ਦੂਜੇ ਦਾ ਸਾਥ ਦੇ ਰਹੇ ਸੀਗੇ, ਡੈਮੋਕ੍ਰੇਸੀ ਜਿਹੜੀ ਆ ਜ਼ੋਰ ਫੜ ਰਹੀ ਸੀਗੀ, ਮਨੁੱਖੀ ਅਧਿਕਾਰਾਂ ਦੀ ਗੱਲ ਹੋ ਰਹੀ ਸੀਗੀ। ਵੱਡੀਆਂ ਵੱਡੀਆਂ ਸੰਸਥਾਵਾਂ ਜਿਵੇਂ ਕਿ world bank, U N, I M F ਵਗੈਰਾ ਹੋਂਦ ਵਿੱਚ ਆ ਰਹੀਆਂ ਸੀਗੀਆਂ। ਸੋ ਦੁਨੀਆ ਨੂੰ ਇਹ ਕਿਹਾ ਜਾ ਰਿਹਾ ਸੀਗਾ ਕਿ ਦੁਨੀਆ ਇੱਕ ਪਿੰਡ ਬਣ ਰਹੀ ਆ। ਪਰ ਜਿਹੜਾ ਨਵਾਂ ਵਰਲਡ ਆਰਡਰ ਜਿਹੜਾ ਅਮਰੀਕਾ ਵੱਲੋਂ ਸ਼ੁਰੂ ਕੀਤਾ, ਇਹਦੇ ਵਿੱਚ ਅਮਰੀਕਾ ਫਸਟ ਨੀਤੀ ਅਪਣਾਈ ਗਈ ਆ। ਸੋ ਇਹਦਾ ਮਤਲਬ ਕੀ ਹੈ ਕਿ ਇਹ ਨਹੀਂ ਕਿ ਅਮਰੀਕਾ ਫਸਟ ਦਾ ਮਤਲਬ ਇਹ ਹੈ ਕਿ ਸਾਡੇ ਇੱਥੇ ਉਦਯੋਗ ਸਭ ਤੋਂ ਪਹਿਲਾਂ ਬਣੇ, ਨੌਕਰੀਆਂ ਅਮਰੀਕਾ ਦੇ ਵਿੱਚ ਰਹਿਣ। ਇਹਦਾ ਮਤਲਬ ਇਹ ਹੈ ਕਿ ਅਮਰੀਕਾ ਨੇ ਹੁਣ ਅੱਗੇ ਤੋਂ ਉਹ ਕੁਛ ਕਰਨਾ ਜੋ ਕਿ ਅਮਰੀਕਾ ਦੇ ਫਾਇਦੇ ਵਿੱਚ ਹੋਵੇ। ਦੁਨੀਆ ਦਾ ਕੀ ਬਣਦਾ ਨਹੀਂ ਬਣਦਾ, ਇਹ ਜਿਹੜੇ ਗੱਲ ਬਾਅਦ ਵਿੱਚ ਵਿਚਾਰੀ ਜਾਊਗੀ। ਸੋ ਪਹਿਲਾਂ ਕੀ ਇਸ ਵੇਲੇ ਚੱਲ ਰਿਹਾ ਸੀਗਾ ਕਿ ਅਮਰੀਕਾ ਵੱਡੀ ਪੱਧਰ ਦੇ ਉੱਤੇ ਹਰੇਕ ਥਾਂ ਕੰਟਰੀਬਿਊਟ ਕਰਦਾ, ਚਾਹੇ ਉਹ ਵਰਲਡ ਬੈਂਕ ਆ, ਚਾਹੇ ਉਹ ਵਰਲਡ ਹੈਲਥ ਆਰਗੇਨਾਈਜੇਸ਼ਨ ਆ, ਚਾਹੇ I am F ਆ, ਚਾਹੇ ਨਾਟੋ ਆ, ਹਰੇਕ ਥਾਂ ਅਮਰੀਕਾ ਵੱਡਾ ਹਿੱਸਾ ਜਿਹੜਾ ਪੈਸੇ ਦਾ ਪਾਉਂਦਾ ਸੀਗਾ, ਆਪਣੇ ਵੱਲੋਂ ਫੰਡਿੰਗ ਕਰਦਾ ਸੀ। ਪਰ ਹੁਣ ਅਮਰੀਕਾ ਵਾਲੇ ਇਹ ਪਹੁੰਚ ਬਣਾ ਰਹੇ ਆ ਕਿ ਸਾਨੂੰ ਉਹਦੇ ਨਾਲ ਫਾਇਦਾ ਕੋਈ ਹੋ ਨਹੀਂ ਰਿਹਾ ਹੈਗਾ, ਸਾਡਾ ਪੈਸਾ ਜਿਹੜਾ ਅਮਰੀਕਨ ਲੋਕਾਂ ਦਾ ਬਾਹਰ ਬਰਬਾਦ ਹੋ ਰਿਹਾ ਆ ਤੇ ਬਦਲੇ ਦੇ ਵਿੱਚ ਸਾਡਾ ਨਾਂ ਵੀ ਕੋਈ ਬਹੁਤਾ ਨਹੀਂ ਬਣ ਰਿਹਾ। ਸੋ ਇਸ ਕਰਕੇ ਅਮਰੀਕਾ ਨੇ ਹੁਣ ਅਮਰੀਕਾ ਨੂੰ ਪਹਿਲਾਂ ਵੱਡਾ ਬਣਾਉਣ ਦੀ ਸੋਚੀ ਆ।
ਮਤਲਬ ਕਿ ਉਹ ਪੈਸਾ ਜਿਹੜਾ ਅਮਰੀਕਨਾਂ 'ਤੇ ਖਰਚਿਆ ਜਾਊਗਾ, ਜਿਹੜੇ ਬਾਹਰ ਪੈਸੇ ਹੋਰ ਮੁਲਕਾਂ ਨੂੰ ਉੱਚਾ ਚੁੱਕਣ ਵਾਸਤੇ ਜਾਂ ਬਚਾਉਣ ਲਈ ਖਰਚੇ ਜਾਂਦੇ ਆ, ਉਹ ਅਮਰੀਕਾ ਦੇ ਵਿੱਚ ਪਹਿਲਾਂ ਖਰਚੇ ਜਾਣਗੇ। ਸੋ ਅਮਰੀਕਾ ਦੇ ਵਿੱਚ ਆਈ ਵੱਡੀ ਪਾਲਿਸੀ ਸ਼ਿਫਟ ਜਿਹੜੀ, ਇਹਨੂੰ ਸਮਝਣਾ ਇਸ ਕਰਕੇ ਬੜਾ ਜ਼ਰੂਰੀ ਬਣ ਜਾਂਦਾ ਕਿ ਅਮਰੀਕਨ ਫਸਟ ਜਿਹੜਾ ਮਤਲਬ ਕੀ ਆ। ਜਿਹੜਾ ਲਿਬਰਲ ਵਰਲਡ ਆਰਡਰ ਚੱਲਿਆ ਸੀਗਾ ਸੱਤਰ ਕੁ ਪਝੱਤਰ ਸਾਲ ਦੇ ਕਰੀਬ, ਜਿਹਦੇ ਵਿੱਚ ਦੁਨੀਆ ਲਾਗੇ ਹੋ ਰਹੀ ਸੀਗੀ, America, Canada, Europe, Australia, New Zealand ਅਤੇ ਹੋਰ ਮੁਲਕਾਂ ਦੇ ਨਾਲ ਮਿਲ ਕੇ ਚੱਲਣ ਲੱਗਾ ਸੀਗਾ। ਹੁਣ ਅਮਰੀਕਾ ਨੇ ਪਹਿਲਾਂ ਆਪਣਾ ਸੋਚਣਾ ਆ, ਆਪਣੇ ਲੋਕਾਂ ਦਾ ਸੋਚਣਾ ਆ, ਉਦੋਂ ਬਾਅਦ ਜਿਹੜੇ ਆ ਦੂਜੇ ਲੋਕਾਂ ਦੇ ਇੰਟਰਸਟ ਆਉਣਗੇ। ਪਹਿਲਾਂ ਅਮਰੀਕਾ ਦਾ ਖੁਦ ਦਾ ਨੈਸ਼ਨਲ ਇੰਟਰਸਟ ਮੂਹਰੇ ਆਊਗਾ, ਕਿਉਂਕਿ ਅਮਰੀਕਨਾਂ ਦੇ ਵਿੱਚ ਗੱਲ ਵੱਡੀ ਪੱਧਰ 'ਤੇ ਪਾਈ ਜਾ ਰਹੀ ਆ ਕਿ ਜੇਕਰ ਅਮਰੀਕਾ ਹੁਣ ਤਕੜਾ ਨਾ ਹੋਇਆ, ਸਖਤ ਨਾ ਹੋਇਆ, ਤਾਂ ਇਹਨੂੰ ਚੀਨ ਨੇ ਦੱਬ ਜਾਣਾ, ਜੋ ਕਿ ਬਹੁਤ ਵੱਡੀ ਪੱਧਰ ਦੇ ਉੱਤੇ ਅੱਗੇ ਵਧ ਰਿਹਾ ਆ। ਸੋ ਇਸੇ ਕਰਕੇ ਸਤਾਰਾਂ ਸੌ ਨੱਬੇ ਦੇ ਕਰੀਬ ਚੱਲਿਆ ਆ ਰਿਹਾ ਮਹਿਕਮਾ, ਜਿਹਨੂੰ ਕਿ ਡਿਪਾਰਟਮੈਂਟ ਆਫ ਵਾਰ ਪਹਿਲਾਂ ਅਮਰੀਕਾ 'ਚ ਕਿਹਾ ਜਾਂਦਾ ਸੀਗਾ, ਉਹ ਉੱਨੀ ਸੌ ਸੰਤਾਲੀ ਦੇ ਲਾਗੇ ਆ ਕੇ ਡਿਪਾਰਟਮੈਂਟ ਆਫ ਡਿਫੈਂਸ ਦੇ ਵਿੱਚ ਬਦਲ ਦਿੱਤਾ ਗਿਆ ਸੀਗਾ। ਮਤਲਬ ਕਿ ਹਮਲਾਵਰ ਨੀਤੀ ਤੋਂ ਬਚਾਅ ਪੱਖ ਨੀਤੀ 'ਤੇ ਆ ਗਿਆ ਸੀ। ਪਰ ਹੁਣ ਟਰੰਪ ਨੇ ਦੁਬਾਰਾ ਜਿਹੜਾ ਡਿਪਾਰਟਮੈਂਟ ਆਫ ਡਿਫੈਂਸ ਆ, ਉਹਨੂੰ ਡਿਪਾਰਟਮੈਂਟ ਆਫ ਵਾਰ ਕਹਿਣਾ ਸ਼ੁਰੂ ਕਰ ਦਿੱਤਾ ਆ। ਸੋ ਮਤਲਬ ਕਿ ਅਮਰੀਕਾ ਇੱਕ ਵਾਰ ਫਿਰ ਅਗਰੈਸਿਵ ਨੀਤੀ ਦੇ ਉੱਤੇ ਆ ਗਿਆ ਆ, ਡਿਫੈਂਸਿਵ ਨੀਤੀ ਉਹਨੇ ਛੱਡ ਦਿੱਤੀ ਆ। ਸੋ ਇਸ ਹਿਸਾਬ ਦੇ ਨਾਲ ਦੁਨੀਆ ਨੂੰ ਸੋਚਣਾ ਪਊਗਾ ਕਿ ਅਮਰੀਕਾ ਹੁਣ ਡਿਪਲੋਮੇਸੀ ਯਾਨੀ ਕਿ ਕੂਟਨੀਤੀ ਛੱਡ ਕੇ ਡਰ ਅਤੇ ਧੌਂਸ ਦੀ ਰਾਜਨੀਤੀ ਕਰੂਗਾ, ਜਿਹਦੀਆਂ ਸਪਸ਼ਟ ਉਦਾਹਰਨਾਂ ਆਪਾਂ ਇਰਾਨ, ਭਾਰਤ ਦੇ ਮਾਮਲੇ ਵਿੱਚ, Canada ਦੇ ਮਾਮਲੇ ਵਿੱਚ ਜਾਂ ਈਵਨ ਮੈਕਸੀਕੋ ਦੇ ਮਾਮਲੇ 'ਚ, ਹੁਣ ਵੈਨਜ਼ੂਏਲਾ ਦੇ ਮਾਮਲੇ ਵਿੱਚ ਵੀ ਦੇਖ ਰਹੇ ਹਾਂ। ਸੋ ਅਮਰੀਕਨ ਨੇ ਫੈਸਲਾ ਕਰ ਲਿਆ ਆ ਕਿ ਜਿਹੜੇ ਲਿਬਰਲ ਨਿਯਮ ਸੀਗੇ, ਅਸੂਲ ਸੀ, ਡੈਮੋਕ੍ਰੇਸੀ, ਮਨੁੱਖੀ ਅਧਿਕਾਰ, ਦੁਨੀਆ ਸਾਰੀ ਦਾ ਭਲਾ, ਇਹ ਛੱਡੇ ਆ, ਸਿਰਫ ਅਮਰੀਕਨ ਇੰਟਰਸਟ ਜਿਹੜਾ ਆ ਫਸਟ ਹੋਣਾ ਆ। ਸਭ ਤੋਂ ਪਹਿਲਾਂ ਅਮਰੀਕਾ ਨੇ ਆਪਣੇ ਹਿੱਤ ਦੇਖਣੇ ਆ। ਸੋ ਸੱਤਰ ਪਝੱਤਰ ਸਾਲ ਦੇ ਕਰੀਬ ਚੱਲਿਆ ਲਿਬਰਲ ਆਰਡਰ, ਜਿਹਦੇ ਵਿੱਚ ਰੂਲਸ, ਇੰਸਟੀਟਿਊਸ਼ਨਸ, ਕੋਆਪਰੇਸ਼ਨਸ, ਡੈਮੋਕ੍ਰੇਸੀ ਦੀ ਗੱਲ ਚੱਲਦੀ ਸੀ, ਉਹ ਹੁਣ ਅਮਰੀਕਾ ਦੇ ਵਾਸਤੇ ਕੋਈ ਬਹੁਤਾ ਜਿਹੜਾ ਆ ਉਹ ਨਹੀਂ ਅਹਿਮ ਮੁੱਦਾ ਰਿਹਾ। ਸੋ ਕੁੱਲ ਮਿਲਾ ਕੇ ਇਹ ਕਹਿ ਸਕਦੇ ਹਾਂ ਕਿ ਆਪਾਂ ਜੇ ਹੁਣ ਪਿਛਲੇ ਨੂੰ ਰੋਈ ਚੱਲੀਏ ਵੀ ਪਹਿਲਾਂ ਇੱਦਾਂ ਹੁੰਦਾ ਸੀ, ਪਹਿਲਾਂ ਉੱਦਾਂ ਹੁੰਦਾ ਸੀਗਾ, ਉਹ ਗੱਲਾਂ ਹੁਣ ਗਈਆਂ ਆਈਆਂ। ਜਿਹੜਾ ਨਵਾਂ ਵਰਲਡ ਆਰਡਰ ਅਮਰੀਕਾ ਚਲਾ ਰਿਹਾ ਆ, Canada ਉਹਦਾ ਗੁਆਂਢੀ ਮੁਲਕ ਆ, ਇਹਨੂੰ ਕਿਤੇ ਨਾ ਕਿਤੇ ਜਾ ਕੇ ਉਹਦੇ ਨਾਲ ਖੜ੍ਹਨਾ ਪੈਣਾ, ਉਹਦੇ ਹਿਸਾਬ ਨਾਲ ਚੱਲਣਾ ਪੈਣਾ ਆ। ਪਰ Canada ਦਾ ਝੁਕਾਅ ਜਿਹੜਾ ਇਸ ਵੇਲੇ ਯੂਰਪ ਦੇ ਨਾਲ ਆ, ਉਹ ਨਾਟੋ ਦੇ ਨਾਲ ਜ਼ਿਆਦਾ ਆਪਣੇ ਆਪ ਨੂੰ ਲਾਗੇ ਮਹਿਸੂਸ ਕਰ ਰਿਹਾ, ਕਿਉਂਕਿ Canada ਦੇ ਵਿੱਚ ਹਾਲੇ ਵੀ ਜਿਹੜਾ ਆ ਉਹ ਇੰਗਲੈਂਡ ਦਾ ਰਾਜ ਚੱਲ ਰਿਹਾ ਆ। ਸੋ ਇਸ ਕਰਕੇ Canada ਆਪਣੇ ਆਪ ਨੂੰ ਯੂਰਪ ਦੇ ਨਾਲ ਵਪਾਰਕ ਪੱਖੋਂ, ਸੁਰੱਖਿਆ ਪੱਖੋਂ ਲਾਗੇ ਦੇਖਣਾ ਚਾਹੁੰਦਾ ਆ। ਇਸ ਕਰਕੇ ਬਹੁਤੇ ਸਮਝੌਤੇ ਜਿਹੜੇ ਆ ਉਹ ਗਾਹਾਂ ਯੂਰਪ ਦੇ ਨਾਲ, ਆਸਟ੍ਰੇਲੀਆ, ਨਿਊਜ਼ੀਲੈਂਡ ਦੇ ਨਾਲ ਹੋਣਗੇ। ਸੋ ਅਮਰੀਕਾ ਨੇ ਜਿਹੜਾ ਵੱਡਾ ਫੈਸਲਾ ਕੀਤਾ, ਕਿੰਨਾ ਕੁ ਇਹਦਾ ਫਾਇਦਾ ਕਰਦਾ, ਕਿੰਨਾ ਕੁ ਨੁਕਸਾਨ ਕਰਦਾ, ਇਹ ਸਿਰਫ ਟਰੰਪ ਤੱਕ ਹੀ ਸੀਮਿਤ ਰਹਿੰਦਾ ਜਾਂ ਉਦੋਂ ਜਿਹੜੇ ਅਗਲੇ ਰਾਸ਼ਟਰਪਤੀ ਆਉਂਦੇ ਆ ਉਹ ਵੀ ਨੀਤੀ ਨੂੰ ਅਪਣਾਉਣਗੇ, ਇਹ ਫੈਸਲਾ ਆਉਣ ਵਾਲੇ ਸਾਲਾਂ ਦੇ ਉੱਤੇ ਛੱਡਦੇ ਆ, ਕਿਉਂਕਿ ਸਮੇਂ ਨੇ ਗੱਲਾਂ ਜਿਹੜੀਆਂ ਤੈਅ ਕਰਨੀਆਂ ਆ। ਪਰ ਇੱਕ ਗੱਲ ਪੱਕੀ ਆ ਕਿ ਦੁਨੀਆ ਦੀ ਰਾਜਨੀਤੀ, ਦੁਨੀਆ ਦਾ ਆਰਡਰ ਚੇਂਜ ਹੋ ਚੁੱਕਾ ਹੈ ਜੀ।
ਅਖੀਰ ਦੇ ਵਿੱਚ ਗੱਲਬਾਤ ਕਰੀਏ ਮਸ਼ਹੂਰ ਸੰਗੀਤਕਾਰ ਜਨਾਬ ਚਰਨਜੀਤ ਅਹੂਜਾ ਦੀ, ਜਿਹੜੇ ਕਿ ਬਹੱਤਰ ਸਾਲ ਦੀ ਉਮਰ ਭੋਗ ਕੇ ਅਕਾਲ ਚਲਾਣਾ ਕਰ ਗਏ ਆ। Punjab ਦੇ Punjabi ਦੇ ਇੱਕ ਮਹਾਨ ਸਪੂਤ, ਜਿਨ੍ਹਾਂ ਨੇ ਇੱਕ ਬਹੁਤ ਵੱਡੇ ਵੱਡੇ ਕਲਾਕਾਰ, ਬਹੁਤ ਵਧੀਆ ਵਧੀਆ ਗੀਤ Punjabi ਸੰਗੀਤ ਜਗਤ ਦੀ ਝੋਲੀ ਪਾਏ ਆ। ਉਹ ਪਿਛਲੇ ਕਾਫੀ ਸਮੇਂ ਤੋਂ ਲਿਵਰ ਦੇ ਕੈਂਸਰ ਦੇ ਨਾਲ ਪੀੜਤ ਸੀਗੇ ਤੇ ਉਹਨਾਂ ਦਾ ਪੀ ਜੀ ਆਈ ਚੰਡੀਗੜ੍ਹ ਦੇ ਵਿੱਚ ਇਲਾਜ ਚੱਲ ਰਿਹਾ ਸੀ। ਪਹਿਲਾਂ ਉਹ ਦਿੱਲੀ ਰਹਿੰਦੇ ਸੀਗੇ, ਪਰ ਪਿਛਲੇ ਕੁਝ ਸਮੇਂ ਤੋਂ ਸਟੂਡੀਓ ਮੋਹਾਲੀ ਉਹਨਾਂ ਨੇ ਲੈ ਆਂਦਾ ਸੀ, ਕਿਉਂਕਿ ਇੱਥੋਂ ਇਲਾਜ ਕਰਾਉਣਾ ਸੌਖਾ ਸੀਗਾ। ਸੋ ਆਪਣੇ ਪਿੱਛੇ ਪਤਨੀ ਅਤੇ ਚਾਰ ਪੁੱਤਰ, ਜਿਨ੍ਹਾਂ ਚੋਂ ਸਚਿਨ ਅਹੂਜਾ, ਪੰਕਜ ਅਹੂਜਾ, ਲਵ ਅਹੂਜਾ, ਕੁਸ਼ ਅਹੂਜਾ ਸ਼ਾਮਲ ਆ, ਉਹ ਛੱਡ ਗਏ ਆ, ਜਿਹੜਾ ਕਿ ਸਾਰਾ ਪਰਿਵਾਰ ਹੀ ਸੰਗੀਤ ਦੇ ਨਾਲ ਜੁੜਿਆ ਹੋਇਆ। ਸੋ ਚਰਨਜੀਤ ਅਹੂਜਾ ਨੇ Punjab ਦੇ ਬਹੁਤ ਸਾਰੇ ਕਲਾਕਾਰਾਂ ਨੂੰ ਆਪਣੀਆਂ ਸੰਗੀਤਕ ਧੁਨਾਂ ਦੇ ਕੇ ਵੱਡੇ ਬਣਾਇਆ, ਜਿਨ੍ਹਾਂ ਦੇ ਵਿੱਚੋਂ ਆਪਾਂ ਗੱਲ ਕਰੀਏ ਤਾਂ ਉੱਨੀ ਸੌ ਸਤੱਤਰ ਦੇ ਵਿੱਚ ਉਹ ਸਜਿੰਦੇ ਵਜੋਂ ਕੰਮ ਕਰਦੇ ਸੀ, ਜਦੋਂ ਪਹਿਲੀ ਵਾਰੀ ਉਹਨਾਂ ਨੇ ਉਸ ਵੇਲੇ ਦੇ ਗਾਇਕ ਹਰਚਰਨ ਗਰੇਵਾਲ ਅਤੇ ਬੀਬੀ ਸੁਰਿੰਦਰ ਕੌਰ ਦੇ ਗੀਤਾਂ ਨੂੰ ਸੰਗੀਤ ਦੇ ਕੇ ਪਹਿਲੀ ਜਿਹੜੀ ਆ ਉਹ ਐਚ ਐਮ ਵੀ ਦੇ ਵਿੱਚ ਰਿਕਾਰਡਿੰਗ ਕਰਾਈ ਆ। ਉਦੋਂ ਬਾਅਦ ਅਠੱਤਰ ਦੇ ਵਿੱਚ ਸੁਰਿੰਦਰ ਛਿੰਦਾ ਹੋਣਾਂ ਦਾ ਐਲ ਪੀ ਰਿਕਾਰਡ ਨੈਣਾਂ ਦੇ ਵਣਜਾਰੇ ਰਿਕਾਰਡ ਕਰਾਇਆ। ਉਦੋਂ ਬਾਅਦ ਕਈ ਉਹਨਾਂ ਦੇ ਨਾਲ ਕੰਮ ਕੀਤੇ ਸੁਰਿੰਦਰ ਛਿੰਦੇ ਨੇ। ਨਾਈਨਟੀਨ ਸੈਵਨਟੀ ਨਾਈਨ ਉਣਾਸੀ ਦੇ ਵਿੱਚ ਕੁਲਦੀਪ ਮਾਣਕ ਉਹਨਾਂ ਦਾ ਐਲ ਪੀ ਰਿਕਾਰਡ ਸਾਹਿਬਾਂ ਦਾ ਤਰਲਾ ਰਿਕਾਰਡ ਹੋਇਆ। ਉਦੋਂ ਬਾਅਦ ਦੇ ਵਿੱਚ ਮਾਂ ਹੁੰਦੀ ਹੈ ਮਾਂ। ਉੱਨੀ ਸੌ ਇਕਿਆਸੀ ਦੇ ਵਿੱਚ ਸੁਰਿੰਦਰ ਛਿੰਦੇ ਦੀ ਆਵਾਜ਼ ਵਿੱਚ ਜਿਉਣਾ ਮੌੜ ਇੱਕ ਓਪਰਾ ਜਿਹੜਾ ਕਿ ਬਹੁਤ ਹੀ ਮਸ਼ਹੂਰ ਹੋਇਆ ਸੀਗਾ, ਉਹ ਵੀ ਚਰਨਜੀਤ ਅਹੂਜਾ ਉਹਨਾਂ ਦੇ ਸੰਗੀਤ ਹੇਠ ਹੀ ਆਇਆ ਸੀਗਾ। ਉਸ ਤੋਂ ਬਾਅਦ ਇਕਿਆਸੀ ਦੇ ਵਿੱਚ ਅਮਰ ਸਿੰਘ ਚਮਕੀਲੇ ਦਾ ਯੁੱਗ ਆ ਗਿਆ, ਉਹਦੀ ਸ਼ੁਰੂਆਤ ਹੋਈ ਅਤੇ ਉਹਨੇ ਬਹੁਤ ਸਾਰੀਆਂ ਜਿਹੜੀਆਂ ਰਿਕਾਰਡਿੰਗਸ ਆਪਣੀਆਂ ਚਰਨਜੀਤ ਅਹੂਜਾ ਦੇ ਸੰਗੀਤ ਵਿੱਚ ਕਰਾਈਆਂ। ਫਿਰ ਮੁਹੰਮਦ ਸਦੀਕ, ਰਣਜੀਤ ਕੌਰ ਦੇ ਅਖਾੜੇ ਅਤੇ ਗੀਤ ਵੀ ਜਿਹੜੇ ਨੇ ਉਹ ਚਰਨਜੀਤ ਅਹੂਜਾ ਸਾਹਿਬ ਦੇ ਸੰਗੀਤ ਦੇ ਵਿੱਚ ਆਏ। ਲਾਲ ਚੰਦ ਯਮਲਾ ਜੱਟ ਦੀ ਗੱਲ ਕਰ ਲਈਏ ਜਾਂ ਸੁਰਿੰਦਰ ਕੌਰ ਉਹਨਾਂ ਦੀ ਗੱਲ ਕਰ ਲਈਏ, ਸੋ ਉਹਨਾਂ ਦਾ ਗੀਤ ਸੰਗੀਤ ਵੀ ਜਿਹੜਾ ਆ ਉਹ ਚਰਨਜੀਤ ਅਹੂਜਾ ਸਾਹਿਬ ਬਣਾਉਂਦੇ ਰਹੇ ਆ। ਉਦੋਂ ਬਾਅਦ ਜਿਹੜਾ ਅਗਲਾ ਫਿਰ ਲੈਵਲ ਆਇਆ, ਅਗਲੀ ਪੀੜ੍ਹੀ ਜਿਹੜੀ ਆਈ ਗਾਇਕਾਂ ਦੀ, ਉਹਨਾਂ ਵਿੱਚ ਹੰਸਰਾਜ ਹੰਸ, ਸਰਦੂਲ ਸਿਕੰਦਰ ਉਹਨਾਂ ਦਾ ਜ਼ਿਕਰ ਆਉਂਦਾ। ਸੋ ਹੰਸਰਾਜ ਹੰਸ ਦਾ ਪਹਿਲਾ ਰਿਕਾਰਡ ਜੋਗੀਆਂ ਦੇ ਕੰਨਾਂ ਵਿੱਚ ਕੱਚ ਦੀਆਂ ਮੁੰਦਰਾਂ, ਉਹ ਵੀ ਸੰਗੀਤ ਜਿਹੜਾ ਚਰਨਜੀਤ ਅਹੂਜਾ ਦਾ ਸੀਗਾ। ਪੱਤਾ ਪੱਤਾ ਸਿੰਘਾਂ ਦਾ ਵੈਰੀ ਬੜਾ ਮਸ਼ਹੂਰ ਗਾਣਾ ਹੋਇਆ ਸੀ, ਉਹ ਸੰਗੀਤ ਵੀ ਜਿਹੜਾ ਇਹਨਾਂ ਦਾ ਹੀ ਸੀਗਾ। ਫਿਰ ਸਰਦੂਲ ਸਿਕੰਦਰ ਨੂੰ ਰੋਡਵੇਜ਼ ਦੀ ਲਾਰੀ ਤੋਂ ਲੈ ਕੇ ਵੱਡੇ ਵੱਡੇ ਜਿਹੜੇ ਸੈਡ Song ਸੀ ਉਹਨਾਂ ਦੇ ਪਿੱਛੇ ਜਿਹੜਾ ਸੰਗੀਤ ਚਰਨਜੀਤ ਅਹੂਜਾ ਦਾ ਰਿਹਾ। ਹਰਭਜਨ ਮਾਨ ਅਗਲੇ ਲੈਵਲ ਦਾ ਗੀਤ ਗਾਇਕ ਸੀਗਾ, ਉਹਦੀ ਚਿੱਠੀਏ ਨੀ ਚਿੱਠੀਏ। ਕਮਲਜੀਤ ਨੀਰੂ Canada ਦੀ ਗਾਇਕ, ਭਿੱਜ ਗਈ ਕੁੜਤੀ ਲਾਲ। ਉਸ ਤੋਂ ਬਾਅਦ ਦੁਰਗਾ ਰੰਗੀਲਾ, ਉਹ ਉਹਦੇ ਜਿਹੜੇ ਗਾਣੇ ਸੀ ਉਹ ਵੀ ਚਰਨਜੀਤ ਅਹੂਜਾ ਸਾਹਿਬ ਦੀ ਕਮਾਂਡ ਹੇਠ ਹੀ ਰਿਕਾਰਡ ਹੋਏ ਆ। ਸੋ Canada ਦੇ ਨਾਲ ਬਹੁਤ ਨਿੱਘਾ ਸੰਬੰਧ ਰਿਹਾ ਚਰਨਜੀਤ ਅਹੂਜਾ ਦਾ। ਹਰ ਸਾਲ ਇੱਥੇ ਚਰਨਜੀਤ ਅਹੂਜਾ ਨਾਈਟ ਜਿਹੜੀ ਆ Canada ਡੇ ਦੇ ਲਾਗੇ ਛਾਗੇ ਜੁਲਾਈ ਦੇ ਵਿੱਚ ਹੁੰਦੀ ਰਹੀ ਹੈ, ਜਿਹਦੇ ਵਿੱਚ ਹੰਸਰਾਜ ਹੰਸ, ਸਰਦੂਲ ਸਿਕੰਦਰ, ਇਹਨਾਂ ਤੋਂ ਇਲਾਵਾ ਸਾਬਰ ਕੋਟੀ, ਸਤਵਿੰਦਰ ਬੁੱਗਾ ਅਤੇ ਹੋਰ ਕਈ ਕਲਾਕਾਰ ਜਿਹੜੇ ਆ ਆਉਂਦੇ ਰਹੇ ਆ। ਸੋ ਕੁੱਲ ਮਿਲਾ ਕੇ ਇੱਕ ਵੱਡਾ ਕਲਾਕਾਰ, ਇੱਕ ਵੱਡਾ ਜਿਹੜਾ Punjab ਦਾ ਸਪੂਤ, ਜਿਹਨੇ ਕਿ Punjab ਦੇ ਕਈ ਅਮਰ ਗੀਤ ਜਿਹੜੇ ਹੋ ਗਏ ਆ ਉਹਨਾਂ ਨੂੰ ਅਮਰ ਧੁਨਾਂ ਦਿੱਤੀਆਂ, ਹੁਣ ਸਾਡੇ ਵਿਚਕਾਰ ਨਹੀਂ ਰਿਹਾ। ਬਹੁਤ ਵੱਡਾ ਘਾਟਾ ਆਪਾਂ ਇਹਨੂੰ ਕਹਿ ਸਕਦੇ ਹਾਂ। ਇੱਥੇ ਆਪਾਂ ਅੱਜ ਦਾ ਪ੍ਰੋਗਰਾਮ ਮੁਕਾਉਂਦੇ ਹਾਂ। ਕੱਲ੍ਹ ਨੂੰ ਹੋਰ ਖਬਰਾਂ, ਹੋਰ ਵਿਚਾਰਾਂ ਦੇ ਨਾਲ ਫਿਰ ਸਾਂਝ ਪਾਵਾਂਗੇ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ।
The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।